ਪਹਿਲਾਂ ਤਾਂ ਮੈਂ Mani Ladla ਬਾਰੇ ਦੱਸ ਦਿਆਂ ਕਿ ਬਹੁਤ ਲੋਕ ਹੈਗੇ ਆ, ਉਹਨਾਂ ਦੇ ਫੈਨਸ ਹੈ, ਉਹਨਾਂ ਨੂੰ ਪਤਾ ਹੈ ਕਿ ਇਹਨਾਂ ਦੇ ਵਿੱਚ Narendra Chanchal ਜੀ ਦੀ ਝਲਕ ਪੈਂਦੀ ਹੈ। ਸੋ ਤੁਹਾਨੂੰ ਜਦੋਂ ਤੁਸੀਂ ਇੱਥੇ ਆਓਗੇ, ਉਹ ਹਾਲ ਦੇ ਵਿੱਚ ਉਹਨਾਂ ਦੀ ਐਂਟਰੀ ਹੋਣੀ ਹੈ, ਜਦੋਂ ਤੁਹਾਨੂੰ ਤੁਹਾਨੂੰ ਮਹਿਸੂਸ ਹੋਣਾ, ਜਦੋਂ ਉਹਨਾਂ ਨੇ ਸਿੰਗਿੰਗ ਨਾਲ ਜਦੋਂ ਆ, ਸਾਰਿਆਂ ਨੂੰ ਕੀਲਣਾ ਹੈ ਨਾ, ਜਿਹੜਾ ਉਹ ਜੋ ਜੋ ਭਗਤੀ ਸੰਗੀਤ ਹੋਣਾ ਇੱਥੇ, ਫਿਰ ਲੋਕਾਂ ਨੂੰ ਫੀਲ ਹੋਣਾ, ਲੋਕਾਂ ਨੂੰ ਲੱਗਣਾ ਕਿ ਇਹ Narendra Chanchal ਜੀ ਵਾਪਸ ਆਏ ਆ ਉਹਨਾਂ ਦੇ।
ਕਿੰਨੇ ਵਜੇ ਸ਼ੁਰੂ ਹੋ ਜਾਣਾ ਹੈ ਪੂਜਾ ਵਗੈਰਾ ਸਾਰਾ ਕੁਝ ਕਿੰਨੇ ਵਜੇ?
ਹਾਂਜੀ, ਜੂਨ ਟਵੰਟੀਥ ਨੂੰ ਹੈਗਾ ਜੀ, ਫਰਾਈਡੇ ਦਾ ਦਿਨ ਹੈਗਾ। ਛੇ ਵਜੇ ਪੂਜਾ ਸਟਾਰਟ ਹੋ ਜਾਣੀ ਹੈ ਜੀ, ਸੱਤ ਵਜੇ ਉਸ ਤੋਂ ਬਾਅਦ ਅ, ਪਹਿਲਾਂ ਤਾਂ ਸਾਡੇ ਮਦ ਅ, ਇਸ਼ਿਤਾ ਸਿੰਗਲਾ ਦਾ ਪਰਫਾਰਮਿੰਗ ਹੋਏਗੀ। ਇਹਨਾਂ ਦਾ ਜਿਹੜਾ ਗਰੁੱਪ ਹੈਗਾ ਮਧੂਬਨ ਪਰਫਾਰਮਿੰਗ ਆਰਟ, ਉਹਨਾਂ ਦਾ ਹੀ ਪਰਫਾਰਮੈਂਸ ਹੈਗੀ ਹੈ।
ਜੀ।
ਸੋ ਉਸ ਤੋਂ ਬਾਅਦ ਫਿਰ ਅ, Mani Ladla ਜੀ ਐਂਟਰ ਹੋਣਗੇ ਅਬਾਊਟ ਅੱਠ ਥਰਟੀ ਨੌਂ o'clock ਦੇ, ਡਿਪੈਂਡਿੰਗ ਔਨ ਕਿਵੇਂ ਸਕੇਜੂਲ ਚੱਲਦਾ ਹੈਗਾ।
ਅੱਛਾ ਜੀ।
Uh, as a youth member, as someone who is younger, um, we have launched Ambe Society Scholarship this year. तो हम जागरण पे स्कॉलरशिप्स भी रिवॉर्ड करेंगे।
ਜਿਹੜਾ ਇਵੈਂਟ ਹੈ ਸਾਡਾ, ਇਹ ਹੋਵੇ ਵੀ ਸੁਸਾਇਟੀ ਦੇ ਵਾਸਤੇ ਕੁਝ ਹੋ ਜਾਏ।
ਹਾਂਜੀ।
ਜਿਹੜੀ ਸਕਾਲਰਸ਼ਿਪ ਦਾ ਥੀਮ ਇਹਨਾਂ ਨੇ ਲਿਆਂਦਾ, ਆਮ ਵਿਦ ਹਿਮ ਜੀ।
ਖੁੱਲ੍ਹਾ ਲੰਗਰ ਅ, ਦਾ ਵੀ ਇੰਤਜ਼ਾਮ ਕੀਤਾ ਹੈ। ਇਹ ਨਾ ਸੋਚਿਆ ਕਿ ਤੁਹਾਨੂੰ ਕੁਛ ਖਾਣ ਨੂੰ ਨਹੀਂ ਮਿਲਣਾ, ਤੁਹਾਨੂੰ ਖਾਣ ਨੂੰ ਇੱਥੇ ਬਿਗ ਮੈਨਿਊ ਹੈਗਾ।
B T V broadcasting ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਕਿ ਸ਼ਵੀ ਸਿੰਘ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਔਰ ਜੈ ਮਾਤਾ ਦੀ। ਅੱਜ ਅਸੀਂ ਪਹੁੰਚੇ ਹੋਏ ਹਾਂ ਜੀ ਰਾਜਵੀਰ ਬੈਂਕਟ ਹਾਲ, ਜਿੱਥੇ ਪੋਸਟਰ ਅਨਵੀਲ ਹੋਣ ਜਾ ਰਿਹਾ ਹੈ। ਵੈਸੇ ਤਾਂ ਇਨਫੋਰਮੇਸ਼ਨ ਜਿਹੜੀ ਹੈ ਉਹ ਸਾਰੇ Calgary ਵਾਸੀਆਂ ਕੋਲ ਪਹੁੰਚੀ ਹੋਈ ਹੈ। ਤੁਸੀਂ ਵੱਖ-ਵੱਖ ਥਾਵਾਂ ਤੇ ਇਹਨਾਂ ਦੇ ਪੋਸਟਰਸ ਦੇਖ ਰਹੇ ਹੋ, ਬੋਰਡਸ ਦੇਖ ਰਹੇ ਹੋ, ਬਿਲ ਬੋਰਡਸ ਦੇਖ ਰਹੇ ਹੋ ਔਰ ਬਹੁਤ ਸੋਹਣੇ ਤਰੀਕੇ ਦੇ ਨਾਲ ਪ੍ਰਮੋਸ਼ਨਾਂ ਹੋ ਰਹੀਆਂ ਨੇ। ਤੇ ਅੱਜ ਅਸੀਂ ਇੱਥੇ ਜ਼ਰੂਰ ਪਹੁੰਚੇ ਹਾਂ ਸੋ that ਕਿ ਤੁਹਾਡੇ ਤੱਕ, ਤੁਹਾਡੀ ਟੀਵੀ ਸਕਰੀਨਸ ਤੋਂ ਲੈ ਕੇ ਜਿਹੜੀ ਵੀ ਸਕਰੀਨ ਤੇ ਤੁਸੀਂ ਸਾਡਾ ਪ੍ਰੋਗਰਾਮ ਦੇਖ ਰਹੇ ਹੋ, ਉੱਥੇ ਇਨਫੋਰਮੇਸ਼ਨ ਪਹੁੰਚੇ ਕਿ ਪਹੁੰਚਣਾ ਕਿੱਥੇ ਹੈ, ਕਿੰਨੇ ਵਜੇ ਪਹੁੰਚਣਾ, ਕਿਸ ਦਿਨ ਇਹ ਹੋਣ ਜਾ ਰਿਹਾ ਜੀ। ਸੋ ਜਾਗਰਣ ਦੇ ਬਾਰੇ ਜਿਹੜੀ ਅ, ਜਾਣਕਾਰੀ ਹੈ, ਪਹਿਲਾਂ ਤਾਂ ਮੈਂ ਦੱਸ ਦੇਵਾਂ ਕਿ ਜਿਹੜੀ ਪੂਰੀ ਟੀਮ ਹੈ ਇਹਨਾਂ ਦਾ ਇੱਕ ਹਾਰਡ ਵਰਕ ਹੈ ਜੀ, ਟੀਮ ਵਰਕ ਹੈ, ਜਿਹਦੇ ਕਾਰਨ ਇਹ ਹਰ ਸਾਲ ਇਹ ਜਾਗਰਣ ਕਰਵਾਉਂਦੇ ਨੇ ਜੀ। ਔਰ ਅਸੀਂ ਦੇਖ ਸਕਦੇ ਹਾਂ, ਅ, ਅ, ਜੇ ਅਸੀਂ ਪੋਸਟਰ ਨੂੰ ਦੇਖੀਏ ਕਿ ਬਹੁਤ ਤਿਆਰੀਆਂ ਜਿਹੜੀਆਂ ਨੇ ਉਹ ਮੁਕੰਮਲ ਵੀ ਹੋ ਚੁੱਕੀਆਂ ਨੇ, ਪਰ ਹੁਣ ਵੀ ਤਿਆਰੀਆਂ ਜਿਹੜੀਆਂ ਨੇ ਉਹ ਥੋੜ੍ਹੀ ਬਹੁਤ ਬਾਕੀ ਰਹਿ ਗਈਆਂ, ਜਿਹਦੇ ਵਿੱਚ ਤੁਹਾਡਾ ਸਹਿਯੋਗ ਜਿਹੜਾ, ਤੁਹਾਡਾ ਸਾਥ ਜਿਹੜਾ ਬਹੁਤ ਜ਼ਰੂਰੀ ਹੈ। ਅ, ਗੱਲਬਾਤ ਕਰਦੇ ਹਾਂ ਰਿੱਕੀ ਭਾਈ ਤੋਂ। ਅ, ਭਾਜੀ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰੀਆ ਤੁਸੀਂ ਸਾਨੂੰ ਸੱਦਿਆ ਜੀ ਅੱਜ।
ਨਹੀਂ ਜੀ, B T V ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ, ਆਦਾਬ। ਸੋ thank you ਤੁਹਾਡਾ ਸ਼ਵੀ ਜੀ ਅ, ਇੱਥੇ ਆਉਣ ਦਾ। ਸੋ ਸਾਡੇ ਲਈ ਤੁਸੀਂ ਟਾਈਮ ਕੱਢਿਆ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਭਾਜੀ, ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਤੁਸੀਂ ਅ, ਲੈ ਕੇ ਆਏ ਹੋ। ਅ, ਸਾਰੇ ਸ- ਅ, ਜਾਣਨਾ ਚਾਹੁੰਦੇ ਨੇ, ਸਪੈਸ਼ਲੀ ਸਾਨੂੰ ਜਦੋਂ ਅ, ਸ- ਪੁੱਛਦੇ ਨੇ ਨਾ ਲੋਕ, ਕਹਿੰਦੇ ਨੇ ਕਿ ਚੰਚਲ ਜੀ ਦੀ ਇਸ ਵਾਰ ਅ, ਯਾਦ ਆ ਜਾਣੀ ਹੈ ਜੀ, ਕਿਉਂਕਿ ਜਿਸ ਹਿਸਾਬ ਨਾਲ ਉਹ ਕਰਦੇ ਹੁੰਦੇ ਸੀ ਜਾਗਰਣ, ਔਰ ਅਸੀਂ ਇਹ ਤਾਂ ਨਹੀਂ ਕਹਿ ਸਕਦੇ ਕਿ ਉਹ ਐਕਸਪਰਟ ਸੀ, ਜੇ ਭਗਤ ਭਗਤੀ ਦੇ ਵਿੱਚ ਜਿਹੜੇ ਲੀਨ ਹੁੰਦੇ ਸੀ। Mani Ladla ਜੀ ਦਾ ਵੀ ਅਸੀਂ ਇੱਦਾਂ ਕਹਿ ਸਕਦੇ ਹਾਂ।
ਬਿਲਕੁਲ ਜੀ, ਬਿਲਕੁਲ।
ਅ, ਪਹਿਲਾਂ ਤਾਂ ਮੈਂ Mani Ladla ਵਾਲੇ ਦੱਸ ਦਿਆਂ ਕਿ ਬਹੁਤ ਲੋਕ ਹੈਗੇ ਆ, ਉਹਨਾਂ ਦੇ ਫੈਨਸ ਹੈ, ਉਹਨਾਂ ਨੂੰ ਪਤਾ ਹੈ ਕਿ ਇਹਨਾਂ ਦੇ ਵਿੱਚ Narendra Chanchal ਜੀ ਦੀ ਝਲਕ ਪੈਂਦੀ ਹੈ। ਸੋ ਤੁਹਾਨੂੰ ਜਦੋਂ ਤੁਸੀਂ ਇੱਥੇ ਆਓਗੇ, ਉਹ ਹਾਲ ਦੇ ਵਿੱਚ ਉਹਨਾਂ ਦੀ ਐਂਟਰੀ ਹੋਣੀ ਹੈ, ਜਦੋਂ ਤੁਹਾਨੂੰ ਤੁਹਾਨੂੰ ਮਹਿਸੂਸ ਹੋਣਾ, ਜਦੋਂ ਉਹਨਾਂ ਨੇ ਸਿੰਗਿੰਗ ਨਾਲ ਜਦੋਂ ਆ, ਸਾਰਿਆਂ ਨੂੰ ਕੀਲਣਾ ਹੈ ਨਾ, ਜਿਹੜਾ ਉਹ ਜੋ ਜੋ ਭਗਤੀ ਸੰਗੀਤ ਹੋਣਾ ਇੱਥੇ, ਫਿਰ ਲੋਕਾਂ ਨੂੰ ਫੀਲ ਹੋਣਾ, ਲੋਕਾਂ ਨੂੰ ਲੱਗਣਾ ਕਿ ਇਹ Narendra Chanchal ਜੀ ਵਾਪਸ ਆਏ ਆ ਉਹਨਾਂ ਦੇ ਵਿੱਚ।
ਵਾਹ ਜੀ ਵਾਹ। ਸੋ ਤਿਆਰੀਆਂ ਮੈਨੂੰ ਲੱਗਦਾ ਹੈ ਕਿ ਹੋਣ ਜਾ ਰਹੀਆਂ ਨੇ। ਸੋ ਅਸੀਂ ਦੇਖ ਤਾਂ ਸਕਦੇ ਹਾਂ ਕਿ ਰਾਜਵੀਰ ਅੱਜ ਬੈਂਕਟ ਹਾਲ ਦੇ ਵਿੱਚ ਅੱਜ ਪੋਸਟਰ ਰਿਲੀਜ਼ ਵੀ ਇੱਥੇ ਹੋ ਰਿਹਾ। ਕਿੰਨੇ ਵਜੇ ਸ਼ੁਰੂ ਹੋ ਜਾਣਾ ਹੈ, ਪੂਜਾ ਵਗੈਰਾ ਸਾਰਾ ਕੁਝ ਕਿੰਨੇ ਵਜੇ?
ਹਾਂਜੀ, ਜੂਨ ਟਵੰਟੀਥ ਨੂੰ ਹੈਗਾ ਜੀ, ਫਰਾਈਡੇ ਦਾ ਦਿਨ ਹੈਗਾ। ਛੇ ਵਜੇ ਪੂਜਾ ਸਟਾਰਟ ਹੋ ਜਾਣੀ ਹੈ ਜੀ, ਸੱਤ ਵਜੇ ਉਸ ਤੋਂ ਬਾਅਦ ਅ, ਪਹਿਲਾਂ ਤਾਂ ਸਾਡੇ ਮਦ ਅ, ਇਸ਼ਿਤਾ ਸਿੰਗਲਾ ਦਾ ਪਰਫਾਰਮਿੰਗ ਹੋਏਗੀ। ਇਹਨਾਂ ਦਾ ਜਿਹੜਾ ਗਰੁੱਪ ਹੈਗਾ ਮਧੂਬਨ ਪਰਫਾਰਮਿੰਗ ਆਰਟ, ਉਹਨਾਂ ਦਾ ਹੀ ਪਰਫਾਰਮੈਂਸ ਹੈਗੀ ਹੈ।
ਜੀ।
ਸੋ ਉਸ ਤੋਂ ਬਾਅਦ ਫਿਰ ਅ, Mani Ladla ਜੀ ਐਂਟਰ ਹੋਣਗੇ ਅਬਾਊਟ ਅੱਠ ਤੀਹ ਨੌਂ o'clock ਦੇ, ਡਿਪੈਂਡਿੰਗ ਔਨ ਕਿਵੇਂ ਸਕੇਜੂਲ ਚੱਲਦਾ ਹੈਗਾ।
ਠੀਕ ਹੈ।
ਸਾਡਾ ਅ, ਹੈਗਾ ਟਾਰਗੇਟ ਦਾ ਹੈਗਾ ਨੌਂ o'clock ਤੱਕ ਅਸੀਂ ਉਹਨਾਂ ਨੂੰ ਲੈ ਆਵਾਂਗੇ ਸਟੇਜ ਤੇ।
ਲਓ ਜੀ, ਤੁਸੀਂ ਇਸ਼ਿਤਾ ਦੀ ਗੱਲ ਕੀਤੀ, ਇਸ਼ਿਤਾ ਤੋਂ ਪੁੱਛ ਲੈਂਦੇ ਹਾਂ। ਇਸ਼ਿਤਾ, ਅ, ਕੈਸੀ ਚੱਲ ਰਹੀ ਤਿਆਰੀਆਂ?
तैयारियां बहुत ही अच्छी चल रही हैं। एज आप देख सकते हैं कि हमारे साथ बहुत ही सपोर्टर्स हैं, कम्युनिटी का बहुत सपोर्ट है। बट एक चीज़ है जिसके बारे में मैं बहुत एक्साइटेड हूँ, as a youth member, as someone who is younger, we have launched Ambe Society Scholarship this year. तो हम जागरण पे स्कॉलरशिप्स भी रिवॉर्ड करेंगे, तो जो जिन्होंने अप्लाई किया स्कॉलरशिप के लिए, उनको भी इनवाइट किया जाएगा एंड वो इंफॉर्मेशन दी जाएगी कि हम जो भी कॉन्ट्रीब्यूशंस हो रहे हैं, उसको कम्युनिटी में कैसे यूज़ कर रहे हैं।
अच्छा, ये तो बड़ा एक अ, अच्छा उपराला हम कहेंगे कि किया है। हम लोगों ने शेयर भी पहले अ, इसे किया है। अ, इसके बारे में भी डिटेल में बात करेंगे। ਅ, ਸਿੰਗਲਾ ਸਾਹਿਬ ਤੋਂ ਵੀ ਜਾਣ ਲੈਂਦੇ ਹਾਂ। ਭਾਜੀ, ਅ, ਆ ਜਾਓ। ਤੇ ਅ, ਹਰ ਵਾਰ ਤੁਸੀਂ ਬਹੁਤ ਵੱਧ ਚੜ੍ਹ ਕੇ ਹਿੱਸਾ ਲੈਂਦੇ ਹੋ ਤੇ ਸਕਾਲਰਸ਼ਿਪ ਬਾਰੇ ਜਿਵੇਂ ਇਸ਼ਿਤਾ ਨੇ ਦੱਸਿਆ, ਤੇ ਹੋਰ ਕੀ ਜਾਣਕਾਰੀ ਤੁਸੀਂ ਦੇਣਾ ਚਾਹੋਗੇ?
ਮੇਨ ਤਾਂ ਸਾਡਾ ਜਿਹੜਾ ਟਾਰਗੇਟ ਹੈ, ਇਹੀ ਹੈ ਕਿ ਕਮਿਊਨਿਟੀ ਨਾਲ ਟਾਰਗੇਟ, ਉਸ ਕਮਿਊਨਿਟੀ ਦਾ ਅੱਛਾ ਕੰਮ ਕਰੇ ਜਾਣ।
ਹੂੰ ਜੀ, ਵਧੀਆ ਜੀ। ਸੋ ਹਮੇਸ਼ਾ ਦੀ ਤਰ੍ਹਾਂ ਹੀ ਮੈਂ ਜਿਹੜੇ ਟੀਮ ਮੈਂਬਰਸ ਨੇ, ਸਾਰਿਆਂ ਕੋਲ ਅਸੀਂ ਅ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਮੁਕਲ ਜੀ, ਅ, ਤੁਸੀਂ ਵੀ ਹੈਗੇ ਹੋ ਔਰ ਅ, ਅੰਕਲ ਵੀ ਸਾਡੇ ਨਾਲ ਅੱਜ ਹੈਗੇ ਨੇ ਜੀ। ਅ, ਅੰਕਲ ਜੀ, ਕੀ ਕਹਿਣਾ ਚਾਹੋਗੇ? ਇੱਧਰ ਆ ਜਾਓ ਅੰਕਲ ਪਲੀਜ਼। ਕੀ ਕਹਿਣਾ ਚਾਹੋਗੇ ਅ, ਅ, ਇਸ ਅ, ਜਾਗਰਣ ਬਾਰੇ?
ਮੈਂ ਸਮਝਦਾ ਜੀ ਕਿ ਜਦੋਂ ਅਸੀਂ ਪ੍ਰਦੇਸ਼ਾਂ ਦੇ ਵਿੱਚ ਆ ਜਾਂਦੇ ਆ ਤੇ ਉਦੋਂ ਅਸੀਂ ਆਪਣੇ ਧਰਮ ਤੇ ਸੰਸਕ੍ਰਿਤੀ ਤੋਂ ਕੁਝ ਕੱਟੇ ਜਾਂਦੇ ਆ, ਤੇ ਰਿੱਕੀ ਜੀ ਦੇ ਉਹਨਾਂ ਦਾ ਬਹੁਤ ਵੱਡਾ ਇਹ ਉਪਰਾਲਾ ਵਾ ਕਿ ਜਿੱਥੇ ਧਰਮ ਵਾ, ਧਰਮ ਦੀ ਧਵਜਾ ਵਾ, ਉੱਥੇ ਸੰਸਕ੍ਰਿਤੀ ਆ, ਕਿ ਉਹ ਬੱਚੇ ਮਿਊਜ਼ਿਕ ਨਾਲ ਜੁੜਦੇ ਆ, ਬੱਚੇ ਧਰਮ ਨਾਲ ਜੁੜਦੇ ਆ, ਬੱਚੇ ਸੰਸਕ੍ਰਿਤੀ ਨਾਲ ਜੁੜਨਗੇ। ਤੇ ਇਸ ਕਰਕੇ ਜਿੰਨਾ ਵੀ ਆਪਾਂ ਆਪਣੇ ਸਗੋਂ ਪੰਜਾਬ ਤੋਂ ਇਹ Mani Ladla ਜੀ ਨੂੰ ਐਰਕੀ ਸੱਦ ਰਹੇ ਆ, ਬੜੇ ਵਧਾਈ ਦੇ ਪਾਤਰ ਆ ਇਸ ਗੱਲ ਵਾਸਤੇ।
ਜੀ।
ਤੋਂ ਮੈਂ ਸਮਝਦਾ ਵਾਂ ਕਿ ਆਪਾਂ ਜਦੋਂ ਇੱਥੇ ਜਾਗਰਣ ਤੇ ਆਉਣਾ ਵਾ, ਆਪ ਹੀ ਨਾ ਆਈਏ, ਪੰਜਾਹ ਸਾਲ ਤੋਂ ਉੱਪਰ ਲਈ ਨਾ ਆਈਏ, ਆਪਾਂ ਆਪਣੇ ਬੱਚਿਆਂ ਨੂੰ ਜ਼ਰੂਰ ਨਾਲ ਲੈ ਕੇ ਆਈਏ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਸਾਡਾ ਧਰਮ ਕੀ ਆ, ਸਾਡੀ ਸੰਸਕ੍ਰਿਤੀ ਕੀ ਆ, ਮਹਾਮਾਈ ਦੀ ਭਗਤੀ ਕੀ ਆ, ਉਸਤਤ ਕੀ ਆ।
ਹੂੰ। ਹੂੰ ਬਿਲਕੁਲ, ਜੈ ਮਾਤਾ ਦੀ।
ਜੈ ਮਾਤਾ ਦੀ।
ਅ, ਅ, ਮੈਂ ਦੱਸ ਦਿੰਦਾ ਕਿ ਅੰਕਲ ਵੈਸੇ ਨਾ ਇਹਨਾਂ ਨੇ ਅੱਜ ਕੱਲ੍ਹ ਵਲੌਗ ਵੀ ਸ਼ੁਰੂ ਕੀਤਾ, ਸੋ ਉਹ ਜਾ ਕੇ ਵੀ ਤੁਸੀਂ ਸਬਸਕ੍ਰਾਈਬ ਜ਼ਰੂਰ ਕਰਨਾ, ਬਹੁਤ ਸੋਹਣਾ ਕਰਦੇ ਨੇ।
ਬਾਤ ਪੰਜਾਬ ਦੀ।
ਬਾਤ ਪੰਜਾਬ ਦੀ। ਸੋ ਉਹ ਉਹਦੇ ਬਾਰੇ ਵੀ ਅਸੀਂ ਅ, ਜ਼ਰੂਰ ਅ, ਅ, ਜਿਹੜੇ ਕਮਿਊਨਿਟੀ ਨਾਲ ਹਮੇਸ਼ਾ ਜੁੜੇ ਰਹਿੰਦੇ ਹਾਂ। ਕੋਈ ਹੋਰ ਕੋਈ ਅ, ਗੱਲਬਾਤ? ਨਵੀਨ ਜੀ, ਤੁਸੀਂ ਆ ਜਾਓ। ਇਹ ਅ, ਨਵੀਨ ਜੀ ਵੀ ਅ, ਹਾਂਜੀ।
ਰਿੱਕੀ ਭਾਜੀ ਨੇ, ਮੈਂ ਤਾਂ ਜੋ ਰਿੱਕੀ ਭਾਜੀ ਨੇ ਕਰਨਾ ਉਹਨਾਂ ਦੇ ਨਾਲ ਖੜ ਕੇ ਜਿਹੜਾ ਇਵੈਂਟ ਹੈ ਸਾਡਾ, ਇਹ ਹੋਵੇ ਵੀ ਸੁਸਾਇਟੀ ਦੇ ਵਾਸਤੇ ਕੁਝ ਹੋ ਜਾਏ।
ਹਾਂਜੀ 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 ਹਾਂਜੀ
ਜਿਹੜੀ ਸਕਾਲਰਸ਼ਿਪ ਦਾ ਥੀਮ ਇਹਨਾਂ ਨੇ ਲਿਆਂਦਾ, ਆਮ ਵਿਦ ਹਿਮ ਜੀ।
ਹੂੰ ਬਿਲਕੁਲ।
ਯਾ
ਇਹ ਵੈਸੇ ਸਕਾਲਰਸ਼ਿਪ ਦਾ ਅ, ਖਿਆਲ ਜਿਹੜਾ ਹੈ ਉਹ ਕਿਵੇਂ ਆਇਆ? ਸਾਨੂੰ ਥੋੜ੍ਹਾ ਜਿਹਾ ਇਹਦੇ ਵਿੱਚ ਚਾਨਣ ਪਾਓ। ਇਹ ਕੌਣ ਅਪਲਾਈ ਕਰ ਸਕਦਾ, ਕਿਵੇਂ, ਕਿਸ ਨੂੰ ਮਿਲ ਸਕਦੀ ਹੈ?
ਹਾਂਜੀ, ਇਸੇ ਤਰ੍ਹਾਂ ਸਾਰੀ ਇਨਫੋਰਮੇਸ਼ਨ ਹੈ।
ਦੱਸੋ ਰਿੱਕੀ ਇਸ਼ਤਾ।
I think ये हमारा हमेशा से आइडिया रहा था, हम अ, सालों से कर रहे हैं जागरण और हमेशा से आइडिया रहा था कि जो अ, पैसा आ रहा है कम्युनिटी के थ्रू वो कम्युनिटी में ही जाना चाहिए और एजुकेशन से इम्पोर्टेंट कोई चीज़ नहीं हो सकती है, because education से प्रॉस्पेरिटी आती है कम्युनिटी में और वही हम मैसेज इस स्कॉलरशिप के थ्रू लोगों की अ, तरफ पहुंचाना चाह रहे हैं।
ਹੂੰ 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 ਬਿਲਕੁਲ ਬਿਲਕੁਲ ਹੂੰ ਬਿਲਕੁਲ ਜੀ। ਅ, ਅ, ਜਿੱਦਾਂ ਅ, ਇਸ਼ਿਤਾ ਨੇ ਕਿਹਾ ਕਿ ਇੱਕ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਹੈ ਇਸ ਚੀਜ਼ ਨੂੰ ਵੀ ਹੁਣ ਅੱਗੇ ਸਾਹਮਣੇ ਲਿਆਇਆ ਗਿਆ ਹੈ। ਸੋ ਇਹਨਾਂ ਕਾਰਨਾਂ ਦੇ ਨਾਲ ਨਾਲ ਵੈਸੇ ਵੀ ਅ, ਤੁਸੀਂ ਜਿਹੜਾ ਭਗਤੀ ਦੇ ਵਿੱਚ ਲੀਨ ਹੋਣਾ ਹੈ ਤੇ ਉਸ ਦਿਨ ਤੁਸੀਂ ਇੱਥੇ ਆ ਸਕਦੇ ਹੋ। ਲਾਸਟ ਈਅਰ ਦਾ ਪ੍ਰੋਗਰਾਮ ਵੀ ਬੜਾ ਆਰਗੇਨਾਈਜ਼ ਸੀ, ਅਸੀਂ ਸਾਰਿਆਂ ਨੇ ਅ, ਇਹਨੂੰ ਵਿਟਨੈਸ ਕੀਤਾ ਸੀ, ਇਸੇ ਇਸੇ ਥਾਂ ਤੇ ਹੋਇਆ ਸੀ ਜਦੋਂ ਮਾਸਟਰ ਸਲੀਮ ਜੀ ਆਏ ਸੀਗੇ, ਔਰ ਇਸ ਵਾਰ Mani Ladla ਜੀ ਆਏ ਨੇ। ਔਰ ਜਿਵੇਂ ਅ, ਜੇ ਤੁਸੀਂ Narendra Chanchal ਜੀ ਦੇ ਫੈਨ ਹੋ ਤੇ ਉਹਨਾਂ ਦੀ ਝਲਕ ਇਹਨਾਂ ਦੇ ਵਿੱਚ ਅ, ਕਿਹਾ ਜਾਂਦਾ ਹੈ। ਰੀਸੈਂਟਲੀ ਕਪਿਲ ਸ਼ਰਮਾ ਜੀ ਨੇ ਵੀ ਇਹਨਾਂ ਨੂੰ ਆਪਣੇ ਘਰੇ ਅ, ਸੱਦਿਆ ਸੀ। ਸੋ ਅ, ਤੁਸੀਂ ਆਪ ਸੋਚ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਅ, ਉਹ ਆਪਣੇ ਗਾਇਕ ਹੋਣਗੇ, ਭਜਨਾਂ ਨੂੰ ਕਿਵੇਂ, ਉਹ ਭੇਂਟਾਂ ਨੂੰ, ਭਜਨਾਂ ਨੂੰ ਕਿਵੇਂ ਇਹ ਉੱਥੇ ਪੜ੍ਹਦੇ ਹੋਣਗੇ, ਗਾਉਂਦੇ ਹੋਣਗੇ ਜੀ। ਸੋ ਇਹਦਾ ਹਿੱਸਾ ਤੁਸੀਂ ਅ, ਜ਼ਰੂਰ ਅ, ਬਣਨਾ ਹੈ। ਅ, ਹੋਰ ਵੀ ਕੋਈ ਕਮਿਊਨਿਟੀ ਦੇ ਵਿੱਚ ਕੁਛ ਕੋਈ, ਕੋਈ ਕਹਿਣਾ ਚਾਹਵੇ, ਕੋਈ ਗੱਲਬਾਤ ਕਰਨਾ ਚਾਹਵੇ, ਤੁਸੀਂ ਅੱਗੇ ਆ ਸਕਦੇ ਹੋ। ਕੋਈ ਵੀ ਆਉਣਾ ਚਾਹਵੇ ਜੀ।
ਠੀਕ ਹੈ
ਜੀ। ਸੋ ਕੀ ਤੁਸੀਂ ਕਲੋਜ਼ਿੰਗ ਰਿਮਾਰਕਸ ਕੀ ਦੇਣਾ ਚਾਹੋਗੇ ਸਰ?
ਹਾਂਜੀ, ਬਸ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ ਆਪਣੇ ਫਰੈਂਡ ਸਰਕਲ ਦੇ ਵਿੱਚੋਂ ਜਿੰਨੇ ਵੀ ਜੋ ਵੀ ਆਉਣਾ ਚਾਹਵੇ, ਮੋਸਟ welcome ਹੈ ਜੀ। ਸੋ ਇੱਕ ਹੋਰ ਅ, ਆਪਾਂ ਬੇਨਤੀ ਕਰਾਂਗੇ, ਅ, ਅਸੀਂ ਖੁੱਲ੍ਹਾ ਲੰਗਰ ਅ, ਦਾ ਵੀ ਇੰਤਜ਼ਾਮ ਕੀਤਾ ਹੈ। ਇਹ ਨਾ ਸੋਚਿਓ ਕਿ ਤੁਹਾਨੂੰ ਕੁਛ ਖਾਣ ਨੂੰ ਨਹੀਂ ਮਿਲਣਾ, ਤੁਹਾਨੂੰ ਖਾਣ ਨੂੰ ਇੱਥੇ ਬਿਗ ਮੈਨਿਊ ਹੈਗਾ, ਠੀਕ ਹੈ ਜੀ। ਕੋਸ਼ਿਸ਼ ਕੀਤੀ ਹੈ ਉਹ ਕਿਉਂ ਉਹ ਸਾਰੇ ਜਿੰਨੇ ਵੀ ਬਿਜ਼ਨਸਮੈਨ ਹੈਗੇ ਆ ਆਪਣੇ ਭਰਾਵੇ ਹਨਾ, ਉਹਨਾਂ ਨੇ ਸਾਰਿਆਂ ਨੇ ਸਾਡੀ ਬਹੁਤ ਹੈਲਪ ਕੀਤੀ। ਅਸੀਂ thank you ਕਰਦੇ ਹਾਂ ਸਾਰੇ ਸਾਡੇ ਸਪੋਰਟਰਾਂ ਦਾ।
ਜੀ।
ਅਸੀਂ ਉਹਨਾਂ ਨੂੰ ਸਪੋਰਟਰ ਤਾਂ ਕਹਿੰਦੇ ਹਾਂ ਕਿਉਂਕਿ ਉਹ ਸਾਡੇ ਨਾਲ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ। ਜਿਹੜੀ ਸਕਾਲਰਸ਼ਿਪ ਨਾਲ ਵੀ ਹੈ, ਇਹ ਉਹਨਾਂ ਦੀ ਬਦੌਲਤ ਹੀ ਹੈ, ਸਾਰੀ ਕਮਿਊਨਿਟੀ ਦੀ ਬਦੌਲਤ ਹੀ ਹੈ ਜਿਹੜਾ ਅਸੀਂ ਸਕਾਲਰਸ਼ਿਪ ਸ਼ੁਰੂ ਕਰਨਾ ਚਾਹ ਕਰਨ ਜਾ ਰਹੇ ਹਾਂ, ਕਿਉਂਕਿ ਬਹੁਤ ਸਾਰੇ ਲੋਕ ਹੈਗੇ ਆ ਜਿਹੜੇ ਡੋਨੇਸ਼ਨ ਕਰਨਾ ਚਾਹੁੰਦੇ ਆ ਪਰ ਉਹਨਾਂ ਨੂੰ ਵੇ ਨਹੀਂ ਪਤਾ ਵੀ ਕਿਵੇਂ ਉਹ ਕਰ ਸਕਦੇ ਆ, ਕਿਹਨੂੰ ਉਹ ਦੇ ਸਕਦੇ ਆ।
ਹੂੰ ਹੂੰ
ਅਸੀਂ ਉਹ ਰਸਤਾ ਬਣ ਬਣ ਬਣਨਾ ਚਾਹੁੰਦੇ ਹਾਂ, ਬਣ ਰਹੇ ਹਾਂ ਅਤੇ ਲੋਕਾਂ ਦੀ ਸਪੋਰਟ ਦੇ ਨਾਲ ਹੀ ਅਸੀਂ ਕੋਸ਼ਿਸ਼ ਕਰਾਂਗੇ ਕਿ ਇਸ ਤੋਂ ਅੱਗੇ ਵੀ ਅਸੀਂ ਜਾਈਏ। ਸੋ ਸਕਾਲਰਸ਼ਿਪ ਸ਼ੁਰੂ ਕੀਤੀ ਹੈ। ਲਾਸਟ ਈਅਰ ਵੀ ਅਸੀਂ ਜਿਵੇਂ ਡੋਨੇਟ ਕੀਤਾ ਸੀ।
ਹੂੰ
ਬਹੁਤ ਲੋਕਾਂ ਨੂੰ ਪਤਾ ਨਹੀਂ ਹੋਣਾ ਕਿ ਇੱਥੇ ਇੱਕ ਬਰਾਊਨ ਬੈਗਿੰਗ ਸੁਸਾਇਟੀ ਹੈ ਜਿਹੜੀ ਐਵਰੀ ਸਿੰਗਲ ਡੇ ਪਚੱਤਰ ਸੌ ਬੱਚਿਆਂ ਦਾ ਲੰਚ ਪ੍ਰੋਵਾਈਡ ਕਰਦੀ ਹੈ।
ਅੱਛਾ।
ਬਹੁਤ ਬੱਚੇ ਹੈਗੇ ਆ ਜਿਹੜੇ ਲੰਚ ਤੋਂ ਵਾਂਝੇ ਰਹਿੰਦੇ ਆ, ਜਿਨ੍ਹਾਂ ਨੂੰ ਲੰਚ ਨਹੀਂ ਮਿਲਦਾ। ਸੋ ਉਹ ਸੁਸਾਇਟੀ ਬੱਚਿਆਂ ਨੂੰ ਲੰਚ ਪ੍ਰੋਵਾਈਡ ਕਰਦੀ ਹੈ। ਸਾਡੀ ਖੁਸ਼ਕਿਸਮਤੀ ਸੀਗੀ, ਲਾਸਟ ਈਅਰ ਅਸੀਂ ਜ਼ਿਆਦਾ ਤਾਂ ਨਹੀਂ ਦੇ ਪਾਏ, ਪਰ ਪੰਦਰਾਂ ਸੌ ਬੱਚੇ ਦਾ ਅਸੀਂ ਲੰਚ ਪ੍ਰੋਵਾਈਡ ਕੀਤਾ, ਉਹ ਸਿਰਫ ਕਮਿਊਨਿਟੀ ਦੀ ਮਦਦ ਨਾਲ। ਸਾਡੇ ਵੀਰ ਭਰਾ ਜਿਹੜੇ ਬਿਜ਼ਨਸਮੈਨ ਆ, ਸਾਡੀ ਮਦਦ ਕਰਦੇ ਆ, ਅਸੀਂ ਉਹਨਾਂ ਨਾਲ ਅ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਸੇ ਲਈ ਅਸੀਂ ਰਿਕੁਐਸਟ ਕਰਦੇ ਹਾਂ ਕਿ ਜਿੰਨੇ ਤੋਂ ਜਿੰਨਾ ਜਿਹੜੇ ਕਿਸੇ ਨੇ ਡੋਨੇਸ਼ਨ ਕਰਨੀ ਹੋਵੇ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਹੈਲਪ ਕਰਨੀ ਹੋਵੇ, ਸਾਨੂੰ ਕੰਟੈਕਟ ਕਰ ਸਕਦੇ ਆ। ਰਿੱਕੀ ਨਰੂਲਾ ਜਾਂ ਰਜਨੀਸ਼ ਸਿੰਗਲਾ, ਇਸ਼ਿਤਾ ਸਿੰਗਲਾ, ਨੰਬਰ ਤੁਹਾਡੇ ਸਕਰੀਨ ਤੇ ਆ ਜਾਣੇ ਆ, ਚਾਰ ਜ਼ੀਰੋ ਤਿੰਨ ਨੌਂ ਸੱਤ ਤਿੰਨ ਚਾਰ ਜ਼ੀਰੋ ਤਿੰਨ ਨੌਂ ਹੈ।
ਜੀ।
ਤੇ ਹੋਰ ਵੀ ਕਿਸੇ ਨੇ ਕਿਸੇ ਤਰ੍ਹਾਂ ਦੀ ਵੀ ਸਪੋਰਟ ਕਰਨੀ ਹੋਵੇ, ਉਹ ਕਰ ਸਕਦੇ ਆ। ਅਸੀਂ ਚਾਹੁੰਦੇ ਹਾਂ ਕਿ ਇਸ ਵਾਰੀ ਜ਼ਿਆਦਾ ਤੋਂ ਜ਼ਿਆਦਾ ਬੱਚਿਆਂ ਦਾ ਅਸੀਂ ਵੀ ਅਸੀਂ ਸਕਾਲਰਸ਼ਿਪ ਤਾਂ ਦੇਣੀ ਹੈ ਚਾਰ ਬੱਚਿਆਂ ਨੂੰ, ਪਲੱਸ ਉਸ ਤੋਂ ਇਲਾਵਾ ਜਿੰਨਾ ਵੀ ਸਾਡੇ ਬਚਤ ਹੋਏਗੀ ਅਸੀਂ ਸਾਡਾ, ਕਿਉਂਕਿ ਸਾਡਾ ਕੰਮ ਹੈ ਅਸੀਂ ਕਮਿਊਨਿਟੀ ਨੂੰ ਗਿਵ ਬੈਕ ਕਰਨਾ।
ਜੀ।
ਸੋ ਜਿ- ਜਿੰਨਾ ਵੀ ਜ਼ਿਆਦਾ ਬਚੇਗਾ, ਉਹ ਅਸੀਂ ਬੱਚਿਆਂ ਦਾ ਲੰਚ ਪ੍ਰੋਵਾਈਡ ਕਰਾਂਗੇ ਹੋਰ।
ਬਹੁਤ ਵਧੀਆ ਜੀ, thank you so much, thank you ਤੁਹਾਡੇ ਸਾਰਿਆਂ ਦਾ ਜਿਹੜੇ ਅ, ਸਾਨੂੰ ਤੁਸੀਂ ਇਨਫੋਰਮੇਸ਼ਨ ਪ੍ਰੋਵਾਈਡ ਕੀਤੀ। ਇਸ਼ਿਤਾ, ਹਾਂਜੀ।
और ये इवेंट फ्री एंट्री है।
जी।
हमें बहुत कॉल्स आती हैं कि यहाँ पे टिकट है या कुछ है, फ्री एंट्री है। और अपने शूज़ प्लीज़ अपनी कार में छोड़ के आएँ तो बहुत बेटर रहेगा, बट हमारे पास यहाँ पे भी होगा इंतज़ाम और पार्किंग यहाँ पे हमने इंतज़ाम किया है सब, बट we encourage कि कारपूल करो या ट्रांजिट का यूज़ करो या।
पार्किंग के बारे में भी।
ਔਰ ਅਗਰ ਕਿਸੇ ਨੂੰ ਰਾਈਡ ਦੀ ਪ੍ਰੋਬਲਮ ਆਏ, ਕਿਸੇ ਸੀਨੀਅਰਸ ਨੂੰ ਜਾਂ ਕੋਈ ਵੀ ਬੰਦਾ, ਹੁਣ ਕਈ ਬੰਦੇ ਹੈਗੇ ਕੰਮ ਤੇ ਜਾਂਦੇ ਆ ਤੇ ਉਹਨਾਂ ਦੇ ਪੇਰੈਂਟਸ ਆਉਣਾ ਚਾਹੁੰਦੇ ਆ, ਉਹ ਸਾਨੂੰ ਇੱਕ ਦਿਨ ਪਹਿਲਾਂ ਕੰਟੈਕਟ ਕਰ ਸਕਦੇ ਆ ਤਾਂ ਕਿ ਅਸੀਂ ਉਹਨਾਂ ਦੀ ਰਾਈਡ ਦਾ ਇੰਤਜ਼ਾਮ ਕਰ ਸਕੀਏ। ਅਸੀਂ ਪਿਕਅਪ ਵੀ ਕਰਾਂਗੇ ਤੇ ਡ੍ਰੌਪ ਆਫ ਵੀ ਕਰਾਂਗੇ। ਸੋ ਉਹਨਾਂ ਨੂੰ ਫਿਕਰ ਕਰਨ ਦੀ ਲੋੜ ਨਹੀਂ ਹੈ। ਬਸ ਉਹਨਾਂ ਨੂੰ ਉਹਨਾਂ ਉਹਨਾਂ ਦਾ ਇੰਨਾ ਹੋਣਾ ਚਾਹੀਦਾ ਕਿ ਉਹ ਜਾਗਰਣ ਤੇ ਆਉਣਾ ਚਾਹੁੰਦੇ ਆ, ਸਾਨੂੰ ਕੰਟੈਕਟ ਕਰਨ, ਅਸੀਂ ਆਪੇ ਉਹਨਾਂ ਨੂੰ ਜਾਗਰਣ ਤੇ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਜਾਗਰਣ ਤੇ ਪੂਰਾ ਦਿਖਾ ਕੇ ਜਿਵੇਂ ਜਿਵੇਂ ਉਹਨਾਂ ਦੀ ਇੱਛਾ ਹੋਏਗੀ, ਉਵੇਂ ਉਵੇਂ ਉਹਨਾਂ ਦਾ ਉਵੇਂ ਛੱਡ ਕੇ ਵੀ ਆਵਾਂਗੇ। ਸੈਕਿੰਡ ਹੈ ਕਿ ਸ਼ੂਜ਼ ਵਾਸਤੇ ਸਪੈਸ਼ਲ ਟੈਂਟ ਲੱਗਿਆ ਹੈਗਾ, ਸੋ ਲੋਕੀ ਉੱਥੇ ਸ਼ੂਜ਼ ਉਤਾਰ ਸਕਦੇ ਆ। ਪਰ ਜਿਵੇਂ ਇਸ਼ਿਤਾ ਨੇ ਕਿਹਾ ਕਿ ਜੇ ਕੋਸ਼ਿਸ਼ ਕਰੋ ਸ਼ੂਜ਼ ਤੁਸੀਂ ਆਪਣੇ ਅ, ਅ, ਗੱਡੀਆਂ ਵਿੱਚ ਉਤਾਰ ਕੇ ਆ ਸਕਦੇ ਹੋ, that will be very great. So ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਤੇ ਅਸੀਂ ਇਹੀ ਇਨਕਰੇਜ ਕਰਾਂਗੇ ਕਿ ਆਓ, ਹੁੰਮ ਹੁਮਾ ਕੇ ਪਹੁੰਚੋ, ਮਾਤਾ ਰਾਣੀ ਦਾ ਗੁਣਗਾਨ ਸਾਰੇ ਰਲ ਮਿਲ ਕੇ ਕਰਾਂਗੇ, ਕਿਉਂਕਿ Mani Ladla ਜੀ ਸਪੈਸ਼ਲੀ ਇੰਡੀਆ ਤੋਂ ਅ, ਮਾਤਾ ਰਾਣੀ ਦਾ ਗੁਣਗਾਨ ਕਰਨ ਵਾਸਤੇ ਇੱਥੇ ਆ ਰਹੇ ਹੈ।
ਧੰਨਵਾਦ ਜੀ ਬਹੁਤ ਬਹੁਤ ਸਾਰਿਆਂ ਦਾ, ਬਹੁਤ ਬਹੁਤ ਅ, ਫਿਰ ਤੋਂ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਹੈ ਜੀ। ਔਰ ਮੈਨੂੰ ਲੱਗਦਾ ਕਿ ਸਾਰੀ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚ ਹੀ ਗਈ ਹੈ, ਪਰ ਜੇ ਤੁਹਾਨੂੰ ਲੱਗਦਾ ਹੈ ਕਿ ਕੁਝ ਇਨਫੋਰਮੇਸ਼ਨ, ਤੁਸੀਂ ਕੋਈ ਸਵਾਲ ਪੁੱਛਣੇ ਨੇ ਜਾਂ ਤੁਹਾਨੂੰ ਲੱਗਦਾ ਕਿ ਸਪਾਂਸਰ ਕਿਵੇਂ ਕੀਤਾ ਜਾਵੇ ਜਾਂ ਨਾਲ ਕਿਵੇਂ ਜੁੜਿਆ ਜਾਵੇ ਜਾਂ ਕੋਈ ਲੰਗਰ ਦੀ ਸੇਵਾ ਹੋਰ ਅ, ਉਹਦੇ ਵਿੱਚ ਕਿਵੇਂ ਹਿੱਸਾ ਪਾਇਆ ਜਾਵੇ, ਤੇ ਜਿਹੜੇ ਸਕਰੀਨ ਤੇ ਨੰਬਰ ਫਲੈਸ਼ ਹੋ ਰਹੇ ਨੇ ਲਗਾਤਾਰ, ਉੱਥੇ ਤੁਸੀਂ ਕਾਲ ਕਰਕੇ ਜਿਹੜੀ ਜਾਣਕਾਰੀ ਲੈ ਸਕਦੇ ਹੋ ਜਾਂ ਸਾਨੂੰ ਤੁਸੀਂ ਪੁੱਛ ਸਕਦੇ ਹੋ। ਅਸੀਂ ਜ਼ਰੂਰ ਤੁਹਾਡਾ ਰਾਬਤਾ ਜਿਹੜਾ ਇਹਨਾਂ ਦੀ ਟੀਮ ਦੇ ਨਾਲ ਕਾਇਮ ਜ਼ਰੂਰ ਕਰਵਾ ਦੇਵਾਂਗੇ।
ਸੋ ਮਿਲਦੇ ਹਾਂ ਜੀ, ਇਹ ਹੋਣ ਜਾ ਰਿਹਾ ਵੀਹ ਅ, ਜੂਨ ਨੂੰ। ਸੋ ਅ, ਫਿਰ ਤੋਂ ਯਾਦ ਕਰਾ ਦਈਏ, ਪੂਜਾ ਜਿਹੜੀ ਹੈ ਛੇ ਵਜੇ ਸ਼ੁਰੂ ਹੋ ਜਾਣੀ ਹੈ, ਭੰਡਾਰਾ ਸੱਤ ਵਜੇ, ਜਾਗਰਣ ਜਿਹੜਾ ਸੱਤ ਵਜੇ ਸ਼ੁਰੂ ਹੋ ਜਾਣਾ। ਸੋ ਉਸ ਤੋਂ ਪਹਿਲਾਂ ਪਹਿਲਾਂ ਤੁਸੀਂ ਪਹੁੰਚੋ ਔਰ ਰੋਲਿੰਗ ਦੇ ਵਿੱਚ ਰਹੋ ਜੀ ਥੋੜ੍ਹੀ ਦੇਰ ਇੱਥੇ ਬੈਠ ਕੇ ਫਿਰ ਤੁਸੀਂ ਬਾਹਰ ਜਾ ਸਕਦੇ ਹੋ। ਇੱਥੇ ਬਹੁਤ ਵਧੀਆ ਮਾਹੌਲ ਹੁੰਦਾ, ਉਹਦਾ ਹਿੱਸਾ ਤੁਸੀਂ ਜ਼ਰੂਰ ਬਣੋ।
ਜਿਵੇਂ ਤੁਸੀਂ ਸਭ ਜਾਣਦੇ ਹੋ ਜੀ ਕਿ ਆਉਣ ਵਾਲੇ ਅ, ਜੂਨ ਟਵੰਟੀਥ ਨੂੰ ਅ, ਜਾਗਰਣ ਹੋਣ ਜਾ ਰਿਹਾ Calgary ਦੇ ਵਿੱਚ, ਜਿਹਨੂੰ ਅ, ਅਸੀਂ ਸਾਰੇ ਕਮਿਊਨਿਟੀ ਜਿੰਨੇ ਵੀ ਲੋਕ ਇੱਕ ਦੂਜੇ ਨਾਲ ਮਿਲ ਕੇ ਤੇ ਸਪਾਂਸਰ ਕਰ ਰਹੇ ਹਾਂ। ਅ, ਸੋ ਸਾਰਿਆਂ ਨੂੰ ਪਲੀਜ਼ ਸੱਦਾ ਹੈ ਕਿ ਤੁਸੀਂ ਇੱਥੇ ਸਾਰੇ ਹੁੰਮ ਹੁਮਾ ਕੇ ਪਹੁੰਚੋ। ਅ, ਇਹੋ ਜਿਹੇ ਜਿਹੜੇ ਇਵੈਂਟ ਹੈ ਜੀ, ਮੈਨੂੰ ਰਿਮਾਈਂਡ ਕਰਾਉਂਦੇ ਆ, ਕੁਛ ਇਹੋ ਜਿਹੀਆਂ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਨੇ। I remember one of the event ਜਿੱਥੇ ਬਹੁਤ ਕਮਾਲ ਦੀ ਗੱਲ ਸਿੱਖਣ ਨੂੰ ਮਿਲੀ ਕਿ ਕਹਿੰਦੇ ਜਦੋਂ ਰਾਵਣ ਆਪਣੇ ਆਲਮੋਸਟ ਮਰਨ ਵਾਲਾ ਸੀ ਤੇ ਰਾਮਚੰਦਰ ਜੀ ਨੇ ਆਖਿਆ ਲਕਸ਼ਮਣ ਨੂੰ ਕਿ ਲਕਸ਼ਮਣ, ਜਾ ਕੇ ਤੂੰ ਗਿਆਨ ਲੈ ਲੈ, ਬਹੁਤ ਗਿਆਨੀ ਪੰਡਤ ਨੇ ਅ, ਰਾਵਣ। ਤੇ ਕਹਿੰਦੇ ਜਦੋਂ ਲਕਸ਼ਮਣ ਗਿਆ ਤੇ ਅ, ਸਿਰ ਵੱਲ ਜਾ ਕੇ ਖੜ੍ਹ ਕੇ ਤੇ ਉਹਨਾਂ ਨੂੰ ਕਹਿੰਦਾ ਕਿ ਵੀ ਮੈਨੂੰ ਕੋਈ ਗਿਆਨ ਜਾਂ ਇਸ ਤਰ੍ਹਾਂ ਕੁਛ ਦਿਓ, ਤੇ ਉਹ ਪਿੱਛੋਂ ਰਾਮਚੰਦਰ ਜੀ ਆਵਾਜ਼ ਮਾਰਦੇ ਆ ਕਿ ਲਕਸ਼ਮਣ, ਜਦੋਂ ਵੀ ਗਿਆਨ ਲੈਣਾ ਹੋਵੇ ਤੇ ਹਮੇਸ਼ਾ ਨਿਵਾਨ ਨੂੰ, ਮਤਲਬ ਤੂੰ ਪੈਰਾਂ ਵਾਲੀ ਜਾ ਕੇ ਸਾਈਡ 'ਤੇ ਖੜ੍ਹ, ਸਿਰ ਚੜ੍ਹ ਚੜ੍ਹ ਕੇ ਗਿਆਨ ਨਹੀਂ ਲਿਆ ਜਾਂਦਾ। ਸੋ ਇਹੋ ਜਿਹੀਆਂ ਚੀਜ਼ਾਂ ਸਾਨੂੰ ਹਲੀਮੀ ਵਰਗੀਆਂ ਇਹੋ ਜਿਹੇ ਈਵੈਂਟ ਤੋਂ ਸਿੱਖਣ ਨੂੰ ਮਿਲਦੀਆਂ ਨੇ। ਅ, ਕਿਸੇ ਵੀ ਕਮਿਊਨਿਟੀ ਦਾ ਪ੍ਰੋਗਰਾਮ ਹੋਵੇ, ਜ਼ਰੂਰ ਜ਼- ਵੱਧ ਚੜ੍ਹ ਕੇ ਹਿੱਸਾ ਲਿਆ ਕਰੋ। ਤੇ ਇਹੋ ਜਿਹੀ ਬਸ ਇਹੋ ਜਿਹੀਆਂ ਗੱਲਾਂ ਹੁੰਦੀਆਂ ਨੇ ਜੀ ਜਿਹੜੀਆਂ ਸਾਨੂੰ ਆਉਣ ਵਾਲੇ ਸਾਡੀ ਜ਼ਿੰਦਗੀ ਦੇ ਵਿੱਚ ਅ, ਸਾਨੂੰ ਡਾਇਰੈਕਸ਼ਨ ਦਿੰਦੀਆਂ ਨੇ ਕਿ ਕਿਸ ਤਰ੍ਹਾਂ ਸਾਨੂੰ ਨਿਮਰਤਾ ਦੇ ਨਾਲ, ਇੱਕ ਦੂਜੇ ਨਾਲ ਭਾਈਬੰਦਗੀ ਨਾਲ, ਇੱਕ ਦੂਜੇ ਨਾਲ ਰਲ ਕੇ ਤੁਰਨਾ ਚਾਹੀਦਾ ਜੀ। ਸੋ ਅਗੇਨ ਤੁਹਾਨੂੰ ਸਾਰਿਆਂ ਨੂੰ ਖੁੱਲ੍ਹਾ ਸੱਦਾ ਹੈ ਕਿ ਇਸ ਜਾਗਰਣ 'ਤੇ ਹੁੰਮ ਹੁਮਾ ਕੇ ਆਪਣੀ ਸਾਰਿਆਂ ਦੀ ਹਾਜ਼ਰੀ ਭਰੋ ਤੇ ਰੱਬ ਦੀਆਂ ਦੁਆਵਾਂ ਲਓ ਜੀ।
ਸ਼ੇਰਾਂ ਵਾਲੀ ਦਾ।
ਅੱਸੀ ਚਾਰ ਚੁਰਾਸੀ ਘੰਟਿਆਂ ਵਾਲੀ ਮਾਤਾ ਤੁਹਾਡੀ ਸਦਾ ਹੀ ਜੈ।
ਅਗਲੇ ਪ੍ਰੋਗਰਾਮ ਦੇ ਵਿੱਚ ਹੈ- ਹਾਜ਼ਰ ਹੋਵਾਂਗੇ ਜੀ। ਦੇਖਦੇ ਰਹੋ B T V Broadcasting. Always be positive, be yourself.